ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁੱਗਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤਕਰੀਬਨ ਕੋਈ 2-3 ਕਿਲੋਮੀਟਰ ਦੀ ਦੂਰੀ ਤੇ ਸ਼ਹਿਰ ਤਰਨਤਾਰਨ ਸਾਹਿਬ ਆ ਦੋਸਤੋ। ਬਿਲਕੁਲ ਨਜ਼ਦੀਕ ਪਿੰਡ ਬੁੱਗੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪਲਾਸੌਰ ਪਿੰਡ ਬਿਲਕੁਲ ਨਜ਼ਦੀਕ ਆ। ਤੇ ਬਾਕੀ ਭਾਜੀ ਸਰਵਣ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਕਰਨ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ। ਸੋ ਪਿੱਛੇ ਜੇ ਵੀ ਦੋਸਤੋ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ ਇਸ ਘਰੋਂ, ਤੇ ਜ਼ਿਆਦਾਤਰ ਵਿਕਰੀ ਵਾਲੇ ਪਸ਼ੂ ਵਹਿੜਾਂ ਦੇ ਵਿੱਚ ਆਉਂਦੇ ਆ, ਮੱਝਾਂ ਝੋਟੀਆਂ ਵੀ ਆਉਂਦੀਆਂ ਨੇ। ਤੇ ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ, ਵੈਸੇ 5-6 ਨਗ ਦਿਖਾਉਣੇ ਸੀਗੇ, ਕੁਝ ਐਨੀਮਲ ਜਿਹੜੇ ਆ ਉਹ ਸੇਲ ਹੋ ਚੁੱਕੇ ਆ। ਹੁਣ ਜਿਹੜੇ ਸੇਲ ਦੇ ਲਈ ਅਵੇਲੇਬਲ ਉਹ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਸੱਜਰ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਇੱਕ ਵੱਛੀ ਗੱਭਣ। ਠੀਕ ਆ ਜੀ, ਅੱਜ ਤਰੀਕ ਤੁਸੀਂ ਨੋਟ ਕਰ ਲਓ 24 ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਸਰਵਣ ਸਾਹਿਬ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਵਧੀਆ, ਚੜ੍ਹਦੀ ਕਲਾ ਪਰਮਾਤਮਾ ਦੀ।
ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਕਰਨ, ਐਨੀਮਲ ਤੁਸੀਂ ਦੱਸ ਰਹੇ ਜੀ ਅੱਜ ਟੋਟਲ ਵੈਸੇ 5-6 ਨਗ ਸੀਗੇ।
ਪੰਜ ਛੇ ਨਗ ਹੀ ਵੀਰ ਜੀ, ਹੁਣੇ ਹੀ ਤੇ ਦੋ ਸੇਲ ਹੋਈਆਂ ਵਾ।
ਤਿੰਨ ਵੇਖੀ।
ਅੱਛਾ ਜੀ।
ਤੇ ਹੈਗੀਆਂ ਵਹਿੜਾਂ ਇਹ ਥੋੜੀਆਂ ਜਿਹੀਆਂ ਕੱਚੀਆਂ, ਤਿਆਰ ਕਰਕੇ ਪਾਵਾਂਗੇ, ਅੱਜ ਤਿੰਨ ਹੀ ਪਾਵਾਂਗੇ। ਆ ਤੁਹਾਡੇ ਆਉਣ ਤੋਂ ਅਗਾੜੀ ਅਗਾੜੀ ਹੁਣੇ ਸੇਲ ਹੋਈਆਂ ਜੀ।
ਠੀਕ ਆ ਜੀ। ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲਓ ਦੋਸਤੋ, ਐਨੀਮਲ ਵੈਸੇ ਹੈਗੇ ਆ ਕੋਈ 5-4 ਨਗ ਜਿਹੜੇ ਹੈਗੇ ਆ, ਠੀਕ ਆ ਜੀ, ਕੱਚੀਆਂ ਵਹਿੜਾਂ ਜਿਹੜੀਆਂ ਹੈਗੀਆਂ ਨੇ। ਤੇ ਫਿਲਹਾਲ ਵੀਰ ਹੁਣਾਂ ਦਾ ਮੰਨਣਾ ਹੈ ਵੀ ਤਕਰੀਬਨ ਕੋਈ 2-4 ਕੁ ਦਿਨ ਰਹਿੰਦੇ, ਆਪਾਂ ਜਿਹੜੀ ਵੀਡੀਓ ਪਾ ਦਿਆਂਗੇ। ਤਕਰੀਬਨ ਹਜੇ ਪੰਜਾਂ ਪੰਜਾਂ ਸੱਤਾਂ ਕੋਈ 10 ਦਿਨਾਂ ਦੀਆਂ ਕੱਚੀਆਂ ਹੋਣਗੀਆਂ, ਵਹਿੜਾਂ ਕੋਲ ਵੀ ਹੈਗੀਆਂ ਨੇ। ਤੇ ਅੱਜ ਜਿਹੜੇ ਹੁਣ ਬਿਲਕੁਲ ਮੌਜੂਦ ਐਨੀਮਲ ਨੇ, ਜਿਹੜੇ ਮਤਲਬ ਕਿ ਆਪਾਂ ਗੱਲ ਕਰੀਏ ਵੀ ਸੂਏ ਸਵਾਏ ਆ ਤੇ ਜਾਂ ਕੋਈ ਇੱਕ ਅੱਧੀ ਬਿਲਕੁਲ ਤਿਆਰੀ ਦੇ ਵਿੱਚ ਵਹਿੜ, ਇਹਨਾਂ ਬਾਰੇ ਆਪਾਂ ਡਿਟੇਲ ਲੈ ਲਾਂਗੇ, ਠੀਕ ਆ। ਤੇ ਆਓ ਕਰਦੇ ਆ ਗੱਲਬਾਤ, ਸ਼ੁਰੂਆਤ ਕਰਨ ਇੱਥੋਂ ਕਰ ਲੈਂਦੇ ਆ ਜਰਸੀ ਬਰੀਡ ਦੇ ਵਿੱਚ।
ਹਾਂਜੀ, ਇਹਦੇ ਤੋਂ ਕਰ ਲਓ, ਜਰਸੀ ਤੋਂ ਜੀ।
ਠੀਕ ਆ ਜੀ, ਬਲੈਕ ਰੰਗ ਦੇ ਵਿੱਚ ਆ।
ਹਾਂਜੀ ਵੀਰ ਜੀ, ਕਾਫੀ ਜਰਸੀ ਆ ਗਈ ਪੰਜਾਬ ਵਾਲੀ ਵੱਡੀ।
ਹੂੰ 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 ਠੀਕ ਆ ਜੀ।
ਹਾਂਜੀ। ਇਹਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਵੀਰ ਜੀ ਸੂਈ ਨੂੰ।
ਓਕੇ।
ਹਾਂਜੀ, ਚਵਾਈ ਚੂਈ ਦੀ ਬਹੁਤ ਇੱਕ ਨੰਬਰ ਆ। 22 ਕਿਲੋ ਖਾਲੀ ਹੁੰਦੇ ਆ, 22 ਕਿਲੋ ਦੁੱਧ ਦਾ ਸਟਾਰਟਿੰਗ ਕਰਤੀ ਜੇ ਗਾਂ ਨੇ।
ਅੱਛਾ ਜੀ।
ਹਾਂਜੀ, ਅੱਜ ਚੌਥਾ ਦਿਨ ਹੋ ਗਿਆ ਜੀ।
4 ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਮਗਰ ਵੱਛੀ ਜੇ, ਵੱਛੀ ਵੀ ਸੇਮ ਹੀ ਹੈ ਜੀ।
ਦੋ ਟਾਈਮ ਤਿੰਨ ਟਾਈਮ ਨਾਪ ਕੇ ਲੈ ਜੇ ਕੋਈ ਜਿਹੜਾ ਮਰਜ਼ੀ ਹੋਊਗਾ।
ਠੀਕ ਆ, ਮਗਰ ਵੱਛੀ ਆ ਗਈ ਆ।
ਹਾਂਜੀ।
ਠੀਕ ਆ, ਠੀਕ ਆ।
ਕੋਈ ਨਾਪ ਕੇ ਦੁੱਧ ਦੋ
ਹਾਂਜੀ
ਲਓ ਵੀ
ਟਾਈਮ ਲੈ ਜੇ ਤੇ
ਹਾਂਜੀ ਹਾਂਜੀ ਵੀਰ ਜੀ।
22 ਲੀਟਰ, ਠੀਕ ਆ ਜੀ। ਸੋ 22 ਲੀਟਰ ਤੋਂ ਸਟਾਰਟਿੰਗ ਜਿਹੜੀ ਆ ਉਹ ਦੋਸਤੋ ਬੋਲੇ ਤੋਂ ਹੋਈ ਆ, ਠੀਕ ਆ ਜੀ। ਅੱਜ ਕੋਈ 2-3 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂਜੀ।
ਸੂਆ ਦੂਜਾ ਹੀ ਹੈ।
ਦੂਜਾ ਸੂਆ ਵੀਰ ਜੀ, ਪਿਓਰ ਦੂਜਾ ਸੂਆ।
ਠੀਕ ਹੈ ਜੀ, ਠੀਕ ਆ।
ਹਾਂਜੀ।
ਬਾਕੀ ਚਵਾ ਚਬੂ ਦੀ ਚੰਗੀ ਹੈ।
ਚਵਾਈ ਚੂਈ ਦੀ ਤੇ ਵੀਰ ਜੀ ਗੱਲਾਂ ਹੀ ਪਰੇ ਦੀਆਂ ਤੇ।
ਫੁੱਲ ਪਾਸ ਐਵੇਂ
ਠੀਕ ਆ ਵੀ।
ਹਾਂਜੀ।
100 ਨੰਬਰ ਹੀ ਹੋ ਗਈ, 100 ਤੋਂ 100।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਇੱਕ ਵਾਰ ਦੋਸਤੋ ਤੁਹਾਨੂੰ ਸਪੇਸ ਵੰਡ ਆਪਾਂ ਦਿਖਾ ਦਿੰਦੇ ਆ। ਬਾਕੀ ਥਣ ਪੂਰਾ ਹੱਥੀ ਚਵਾਈ ਵਾਲਾ, ਠੀਕ ਆ ਜੀ। 20 ਤੋਂ ਪਲੱਸ ਜਿਹੜੀ ਹੁਣ ਸਟਾਰਟਿੰਗ ਹੀ ਆ ਬੋਲੇ ਤੋਂ, ਠੀਕ ਆ।
ਹਾਂਜੀ ਵੀਰ ਜੀ।
ਆਹ ਦੇਖੋ, ਬਾਕੀ ਬੋਲੇ ਬੋਲੇ ਤੋਂ ਸਾਫ਼ ਕੀਤੀ ਹੈ, ਇਸ ਕਰਕੇ ਦੋਸਤੋ ਤਸੱਲੀ ਆ, ਕੋਈ ਭਰਾ ਆਪਣੀ ਤਸੱਲੀ ਕਰਕੇ ਲੈ ਜੇ, ਠੀਕ ਆ।
ਹਾਂਜੀ।
ਤੇ ਲਿਆਓ ਕਰਨ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦੇ ਬਾਈ, ਠੀਕ ਆ ਜੀ।
ਲੋ ਵੀਰ ਜੀ।
ਸੋ ਬਾਕੀ ਸਟਰਕਚਰ ਜਿਹੜਾ ਦੋਸਤੋ ਇਹਦਾ ਜਰਸੀ ਬਰੀਡ ਦੇ ਵਿੱਚ ਹੀ, ਕਿਉਂਕਿ ਜਰਸੀ ਬਰੀਡ ਦੇ ਵਿੱਚ ਹੀ ਪਰਸੈਂਟੇਜ ਜ਼ਿਆਦਾ ਹੀ ਹੈ ਇਹਦੀ।
ਵੀਰ ਜੀ, ਵੇਲ ਬੂਲ ਬਹੁਤ ਚੰਗੀ ਆ, ਬਾਕੀ ਵਜਨ ਲੋਟ ਵਾਲੀ ਆ, ਕੋਈ ਲਿੱਸੀ ਨਹੀਂ ਹੈਗੀ।
ਹਾਂ ਬਿਲਕੁਲ।
ਹਾਂਜੀ।
ਇਹ ਕਰੀ ਨਾ ਫੁਲਕਾਰੀ ਲਾ ਕੇ ਮਾੜਾ ਜਿਹਾ ਵਿਖਾ ਦਈਏ, ਕੋਈ ਵੀਰ ਕਵੇ ਨਾ ਵੀ ਲਿੱਸੀ ਆ।
ਲਾ ਲਾ ਕੇ ਦਿਖਾ ਦਿਓ, ਕੋਈ ਗੱਲ ਨਹੀਂ। ਹਾਂ,
ਹਾਂਜੀ, ਆ ਫੇਸ ਕੁਆਲਿਟੀ ਵਿਖਾ ਦਿਓ ਇੱਕ ਵਾਰੀ, ਬਹੁਤ ਸੋਹਣਾ ਫੇਸ ਲੱਗਾ ਵੱਛੀ ਨੂੰ।
ਆਹ ਦੇਖੋ, ਲਓ ਦੋਸਤੋ, ਆਹ ਫੇਸ ਕੁਆਲਿਟੀ ਆ, ਠੀਕ ਆ। ਸੋ ਬਹੁਤ ਵਧੀਆ ਚੰਗੇ ਅੰਗ ਦੇ ਵਿੱਚ ਆ ਤੇ ਬਾਕੀ ਮਿਲਦੀ ਮੁਲਦੀ ਹੈ, ਠੰਡੀ ਧੀਰੀ ਆ।
ਬਹੁਤ ਜ਼ਿਆਦੀ ਵੀਰ ਜੀ, ਕੋਈ ਵੀਰ ਭਾਵੇਂ ਰੱਸੀ ਵੀ ਨਾ ਪਾਵੇ।
ਕਰਨ, ਇੱਕ ਗੇੜਾ ਹੋਰ ਕਢਾ ਦੀਆਂ ਇਹਨੂੰ, ਇੱਕ ਵਾਰੀ ਹੋਰ ਘੁਮਾ ਦੇ ਇਹਨੂੰ।
ਲੋ ਵੀਰ ਜੀ, ਲੋ ਜੀ।
ਆਹ ਦੇਖੋ ਭਾਂਡਾ ਭੁੰਡਾ ਦੋਸਤੋ ਥੱਲੇ ਬਹੁਤ ਸੋਹਣਾ, ਠੀਕ ਹੈ।
ਲੋ
ਬਖਾਲਾ ਬਹੁਤ ਸੋਹਣਾ, ਸਾਫ ਸੁਥਰਾ ਬਖਾਲਾ, ਚਾਰ ਥਣ ਆ, ਉਹ ਵੀ ਸਪੇਸ ਵੰਡ ਤੇ।
ਥੋੜਾ ਜਿਹਾ ਨਾ ਬੱਚੇ ਦਾ ਕਰਦੀ ਤਾਜੀ ਸੂਈ ਕਰਕੇ ਨਾ,
ਬੱਚਿਆਂ
ਬਾਕੀ ਜੰਮੀ ਪਲੀ ਦੇ ਗੱਲਾਂ ਹੀ ਪਰੇ ਦੀਆਂ ਵੀਰ ਜੀ।
ਇਸ ਟਾਈਮ ਜਿਹੜਾ ਬਿਲਕੁਲ ਹਾਜ਼ਰ ਵੀ 22 20 22।
22 ਕਿਲੋ ਦੇ ਵੀਰ ਜੀ, ਕੋਈ 20 ਕਿਲੋ ਦੇ ਭਾਵੇਂ ਕੋਈ ਮੇਰਾ ਵੀਰ ਮੇਰੇ ਘਰੇ ਹੱਥ ਵੀ ਨਾ ਲਾਵੇ, ਉਹਦੇ ਘਰ ਤੱਕ ਦੀ ਗਾਰੰਟੀ ਹੋਗੀ।
ਹੂੰ ਹੂੰ
ਹੋਰ ਦੱਸੋ, ਉਦਾਂ ਆਵੇ ਕੋਈ ਵੀਰ ਆਪਣੀ 2 ਟਾਈਮ 3 ਟਾਈਮ ਤਸੱਲੀ ਕਰਕੇ ਖੜੇ, 20 ਕਿਲੋ ਦੇ ਨੈਟ ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਵੀਰ 2 ਟਾਈਮ 3 ਟਾਈਮ ਚੋਂਦਾ ਰਵੇ ਮੇਰੇ ਘਰ।
ਠੀਕ ਹੈ ਜੀ। ਆ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਅੱਗੇ ਮੇਰਾ ਵੀਰ ਪੈਸੇ ਖਰਚ ਕਰਨੇ ਕਿਸੇ ਭਰਾ ਨੇ, ਜਿੱਦਾਂ ਵੀ ਤਸੱਲੀ ਹੁੰਦੀ ਆ ਆਪਦੀ, ਉਦਾਂ ਆਪਣੀ ਸੰਤੁਸ਼ਟੀ ਕਰੋ, ਠੀਕ ਆ। ਦੋ ਟਾਈਮ ਚੋਵੋ, ਚਾਰ ਟਾਈਮ ਚੋਵੋ। ਤੇ ਬਹੁਤ ਖੂਬਸੂਰਤ ਚੰਗੇ ਸੋਹਣੇ ਸਟਰਕਚਰ ਦੇ ਵਿੱਚ, ਚੰਗੀ ਜੰਮੀ ਪਲੀ, ਫੁੱਲ ਵਜਨ ਲੋਡ ਦੇ ਵਿੱਚ।
ਪਿੱਛੇ ਵੱਛੀ ਵੀ ਬਹੁਤ ਕੁਆਲਿਟੀ ਦੀ ਵੀਰ ਜੀ,
ਠੀਕ ਹੈ ਜੀ।
ਵੱਛੀ ਇਹ ਵਿਖਾ ਦਿਓ ਇੱਕ ਵਾਰੀ, ਵੱਛੀ ਦਾ ਵੀ ਫੇਸ ਫੂਸ ਬਹੁਤ ਸੋਹਣਾ।
ਵੱਛੀ ਵੀ ਬਲੈਕ ਜੀ ਹੈ ਨਾ, ਮਦਰ ਦੇ ਉੱਪਰ ਹੀ ਬੱਚਾ ਹੈ ਨਾ।
ਹਾਂਜੀ,
ਲਓ ਜੀ, ਜਰਸੀ ਵੀ ਦੋਸਤੋ ਇਨ ਬਿਨ ਬਿਲਕੁਲ ਮਦਰ ਦੇ ਉੱਪਰ ਹੀ ਆ, ਠੀਕ ਆ ਜੀ। ਜਿਹੋ ਜੀ ਮਦਰ ਆ, ਜਿੰਨੇ ਕਿ ਬਿਲਕੁਲ ਤੁਸੀਂ ਵੇਖ ਸਕਦੇ ਪਰਸੈਂਟੇਜ ਨਸਲ ਬਰੀਡ ਦੇ ਵਿੱਚ ਆ, ਓਨੀ ਕੁ ਪਿੱਛੇ ਵੱਛੀ ਆ, ਠੀਕ ਆ। ਵੱਛੀ ਬਹੁਤ ਖੂਬਸੂਰਤ ਆ। ਇਧਰੋਂ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਥਣ ਆਪਾਂ ਵਿਖਾ ਦਿੰਦੇ ਲਾਗੇ ਤੋਂ। ਆਹ ਦੇਖੋ।
ਥਣ ਵੀਰ ਜੀ ਬਹੁਤ ਜ਼ਿਆਦਾ ਹੀ ਕਮਾਲ ਦਾ ਕਰਮਾਂ ਵਾਲੀ ਦਾ। ਹਾਂਜੀ
ਠੀਕ ਆ ਜੀ।
ਹਾਂਜੀ,
ਅੱਛਾ ਕਰਨ ਬਾਈ, ਇਹਦੀ ਕੀ ਡਿਮਾਂਡ ਆ, ਕੀ ਮੁੱਲ ਵਾੜੀ ਵੀਰ?
ਡਿਮਾਂਡ ਵੀਰ ਜੀ ਕਰਾਂਗੇ ਆਪਾਂ ਜਾਇਜ਼ ਹੀ, ਮੁੱਲ ਭਾਰੇ ਦਾ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਆ।
ਹਾਂਜੀ, ਮੁੱਲ ਫੋਨ ਤੇ ਕਰਾਂਗੇ, ਦਵਾਂਗੇ, ਕੋਈ ਵੀ ਵੀਰ ਭਰਾ ਫੋਨ ਜ਼ਰੂਰ ਲਾਵੇ, ਦਵਾਂਗੇ ਜਾਇਜ਼।
ਹਾਂ ਹਾਂ, ਮਤਲਬ ਐ ਗੱਲ ਨਹੀਂ ਵੀ ਜੇ ਆਪਣਾ ਮੁੱਲ ਫੋਨ ਤੇ ਆ ਤੇ ਵੀ ਜ਼ਿਆਦਾ ਨਜਾਇਜ਼ ਹੋ ਜਾਊਗਾ ਤੇ ਹਾਂ ਵੀ ਜਾਇਜ਼ ਹੋਊਗੀ ਗੱਲਬਾਤ।
ਹਾਂਜੀ, ਨਹੀਂ ਵੀਰ ਜੀ, ਨਜਾਇਜ਼ ਮੁੱਲ ਨਹੀਂ ਕਰਾਂਗੇ, ਦਵਾਂਗੇ ਮੁੱਲ ਮੁੱਲ ਹੀ। ਹਾਂਜੀ
ਲਓ ਦੋਸਤੋ, ਸੋ ਕੋਈ ਵੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ, ਜਿੰਨਾ ਵੀ ਹੋਊਗਾ ਜਾਇਜ਼ ਤੇ ਨਾਰਮਲ ਰੇਟ ਹੀ ਹੋਊਗਾ, ਤੇ ਫੋਨ ਕਰ ਲਿਓ, ਰੇਟ ਤੁਹਾਨੂੰ ਦੱਸਿਆ ਜਾਊਗਾ, ਠੀਕ ਆ।
ਹਾਂਜੀ,
ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਆਹ ਵੱਛੀ ਆ ਗਈ ਇੱਕ
ਇਹ ਵੀਰ ਜੀ ਗੱਬਣ ਜੇ।
ਲੱਭਣ ਬੱਚੀ ਲੈ ਜਾਓ, 5-6 ਦਿਨ ਲੈ
ਗੱਬਣ ਵੈੜ।
ਹਾਂਜੀ, 5 ਲੈ ਜੇ, 6 ਲੈ ਜੇ।
ਹਾਂ ਠੀਕ ਆ।
ਤਿਆਰੀ
ਹਾਂਜੀ, ਇਹ ਸੂਆ ਵੀਰ ਜੀ ਦੂਜਾ ਆਂਦੇ ਘਰ ਵਾਲੇ, ਕੋਈ ਵੀ ਤੀਜਾ ਵੀ ਮੰਨ ਲੇ, ਪਰ ਆਪਾਂ ਦੂਜਾ ਮੰਨ ਕੇ ਹੀ ਲਈ ਜੀ।
ਤੇ ਇਹ ਸੂਆ ਕਿੰਨਵਾਂ ਸੂਰੀ ਅੱਗੇ? ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਇਹ ਦੂਜਾ ਹੀ ਦੋਸਤੋ ਅੰਗ ਅੱਗੇ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ।
ਬਾਕੀ ਠੰਡੀ ਸੀਲ ਤੇ ਬਾਹਲੀ ਜ਼ਿਆਦੀ ਵੀਰ ਜੀ, ਗੱਲਾਂ ਹੀ ਪਰੇ ਦੀਆਂ।
ਹਾਂ, ਢਿੱਲ ਲੜਾ ਲੂੜਾ ਕਾਫੀ ਅਜੇ ਮੈਨੂੰ ਲੱਗਦਾ ਲੈਂਦੀ ਹੈ ਦਿਨ ਵਾਵਾ।
ਅਜੇ ਲੈ ਜੂ 5 ਲੈ ਜੇ 7 ਲੈ, ਉਨੀ ਜ਼ਿਆਦੀ ਬਣੂਗੀ।
ਠੀਕ ਆ।
ਦੁੱਧ 16-17 ਕਿਲੋ ਐ ਨਾਰਮਲ ਪਾਜੂ, ਬਾਕੀ ਥਣ ਬਹੁਤ ਚੰਗਾ ਲੱਗਾ।
ਆਹ ਦੇਖੋ ਜੀ ਥਣ, ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓ
ਹਾਂਜੀ
ਦੋ ਤਾਂ ਨੂੰ ਟਿਕੇ ਸੂਏ ਜਾਂਦੇ ਤੂੰ।
ਦਿਖਾ ਦਈਏ, ਪੂਰਾ ਮੁੱਠੀ ਮੁੱਠੀ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆਹ ਦੇਖੋ, ਸੋ ਸੂਆ ਦੂਜਾ ਤੇ ਦਿਨ ਹਜੇ ਲੈ ਜੂਗੀ, ਆਰਾਮ ਨਾਲ ਲੈ ਜੂਗੀ ਦਿਨ।
ਆਏ ਆ ਵੇਖੋ ਵੀਰ ਜੀ, ਆ ਢਿੱਲਾਂ ਢੁੱਲਾਂ ਸਭ ਭਰਨੀਆਂ ਕਰਮਾਂ ਵਾਲੀ ਨੇ,
ਆ ਰੁੱਗਾਂ ਤੇ ਰੁੱਗ ਆ, ਢਿੱਲ ਤੁਸੀਂ ਵੇਖੋ।
ਇਹ ਸਾਰਾ ਬਾਹਰ ਨੂੰ ਕੱਢੂਗੀ। 16-17 ਕਿਲੋ ਦਿੱਤਾ ਵਾ, ਕੀ ਵੱਧ ਦੀ ਉਮੀਦ ਕਰਦੇ ਆ, ਚਲੋ ਰਾਜੀ ਆ।
ਆਹ ਠੀਕ ਆ ਭਰਾ, ਠੀਕ ਆ, ਠੀਕ ਆ।
ਹਾਂਜੀ, ਚਮਕ ਚਮਕ ਬਹੁਤ ਚੰਗੀ ਹੈ। ਹਾਂਜੀ,
ਟਿੱਪਣ ਤੁੱਪਣ ਐਨ ਸ਼ਹਿਦ ਹੀ ਹੁੰਦਾ, ਸੁੱਕੀ ਕੂੰ ਦੀ।
ਟਿੱਪਣ ਟੁੱਪਣ ਵੀਰ ਜੀ ਮੋਲੇ ਵਰਗੀ ਗੱਲ ਹੀ ਕੋਈ ਨਹੀਂ।
ਟਿੱਪ ਕੇ ਲੈ ਕੇ
ਠੀਕ,
ਹਾਂਜੀ
ਜਾਵੇ ਕੋਈ ਵੀਰ ਭਰਾ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਇਹ ਗੱਬਣ ਵੈੜ ਦੋਸਤੋ ਤੁਹਾਨੂੰ ਦਿਖਾ ਰਹੇ ਆਪਾਂ, ਸੈਕਿੰਡ ਨੰਬਰ ਆ ਤੇ ਸੈਕਿੰਡ ਹੀ ਸੂਆ ਇਹਨੇ ਸੂਣਾ, ਠੀਕ ਆ। ਇੱਧਰ ਵੇਖੋ, ਬਾਕੀ ਵਜਨ ਵਟਾ ਪੂਰਾ ਹਨਾ,
ਇਹ ਉਹੋ ਜੀ ਕੋਈ ਗੱਲ ਨਹੀਂ ਵੀਰ ਜੀ ਵੀ ਗਰਮ ਆ ਜਾਂ ਲੱਤ ਛੱਡ ਮਾਰੂ। ਇੱਧਰ ਵੇਖੋ, ਰੋਜਨ ਵੀ ਪੂਰਾ, ਰਸਤੇ ਦੇ ਵਿੱਚ ਖਿਲਾਰ ਕੇ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਬਹੁਤ ਜ਼ਿਆਦੀ ਕਰਮ ਵਾਲੀ ਠੰਡੀ ਸੀਲ ਆ।
ਵਜਨ ਲੋਡ ਵੀ ਪੂਰਾ। ਹਾਂ ਲਓ ਜੀ, ਆ ਸੀਲਿੰਗਾਂ ਕਰੋ ਚੈੱਕ ਇੱਕ ਵਾਰੀ, ਠੀਕ ਆ ਜੀ। ਸੋ ਸੀਲ ਸਲੱਗ ਪੁਣਾ ਬਹੁਤ ਆ ਵੈੜ ਦੇ ਵਿੱਚ ਹੈ, ਠੰਡੀ ਧੀਰੀ ਆ।
ਹਾਂਜੀ, ਲਓ
ਲੰਬਾ ਤੋਰ ਦਿਆ ਜੀ ਇੱਕ ਵਾਰੀ।
ਤਾਂ ਗਾਵਾਂ ਮੰਗਣ ਵਾਲੀ ਨੇ ਲੈਣਾ।
ਜੀ,
ਹਾਂ ਲੰਬੇ ਲੰਬੀ ਤੋਰ ਲਿਆ ਜੀ, ਖੁੱਲੂਗੀ ਥੱਲੇ ਝੋਲਾ ਝੋਲਾ ਬੜਾ ਏ।
ਬਹੁਤ ਬਣੂਗੀ ਵੀਰ ਜੀ, ਬਹੁਤ ਬਣੂਗੀ। ਕੋਈ ਮੇਰਾ ਵੀ ਸੇਵਾ ਵਾਲਾ ਲੈ ਗਿਆ 20 ਕਿਲੋ ਹੀ ਗਾਂ ਦੁੱਧ ਚਵਾ ਦੂਗੀ।
ਆ ਠੀਕ ਆ, ਲਿਆ ਵੀ ਵੀਰ ਕਰਨ।
ਹਾਂਜੀ, ਫੇਸ ਕੁਆਲਿਟੀ ਬਹੁਤ ਵਧੀਆ ਮੈਡ ਜੀ।
ਦੂਜੀ ਵੇਖੀ ਡੱਬੀ ਚੰਗੀ ਕੱਚੀ ਪੂਰਾ 50 ਮਿੰਟ।
ਲਓ ਵੀ ਵੈੜ ਵੀ ਦੋਸਤੋ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਸਫਾਈਆਂ ਦੇ ਵਿੱਚ ਆ ਹਵਾਨਾ ਚੱਡੇ ਵਾਲੇ ਪਾਸਿਓਂ ਜਿੰਨੀ ਵੀ ਸਫਾਈ ਆ ਬਿਲਕੁਲ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਜੀ। ਪਿੰਕ ਆਰਡਰ ਬਣਾ ਕੇ ਤਿਆਰ ਕਰੂ ਕਰਮਾਂ ਲਈ, ਠੀਕ ਆ ਜੀ। ਹਜੇ 8-7 ਕੁ ਦਿਨ ਦਾ ਸਮਾਂ ਬਾਕੀ ਆ।
ਪੂਰੀ ਇਹ ਨਹੀਂ ਕੋਈ ਛੋਟੀ ਨਹੀਂ ਹੈਗੀ, ਕੋਈ ਵੀਰ ਛੋਟੀ ਨਾ ਸਮਝੇ, ਵੱਡੀ ਵੈੜ ਵਜਨ ਵਾਲੀ ਜੇ।
ਹਾਂ ਆ ਲਓ ਵੀ
ਹਾਂਜੀ, ਉਹ ਆ ਜਾ, ਅਜੇ ਆ ਸਾਰੀਆਂ ਲੜਾਂ ਦੇ ਲੜ ਭਰਨੇ ਆ ਕਰਮਾਂ ਵਾਲੀ ਨੇ, ਢਿੱਲ ਬਹੁਤ ਜ਼ਿਆਦੀ ਵੀਰ ਜੀ।
ਆ ਢਿੱਲ ਬਹੁਤ ਜ਼ਿਆਦੀ ਆ, ਹਜੇ ਲੈਂਦੀ ਆ ਵਧੀਆ।
ਹਾਂਜੀ,
ਤੇ ਇਹਦਾ ਕਰਨ ਕੀ ਮੁੱਲ ਕੀਤਾ ਫਿਰ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਵਾ।
ਹਾਂ
ਮੰਗਣ ਨੂੰ ਚਲੋ ਕੋਈ 65 ਵੀ ਮੰਗੀ ਜਾਂਦੇ ਲੋਕ, 70 ਵੀ ਮੰਗੀ ਜਾਂਦੇ ਆ।
ਹਾਂ ਹਾਂ
60 ਚੋਂ ਮਾਨਤਾਨ ਕਰ ਦਈਏ।
60 ਚੋਂ ਕਰ ਦਈਏ, ਖੁੱਲਾ ਕਰ ਦਈਏ ਜੇ ਹੁੰਦਾ ਤੇ।
ਹਾਂਜੀ, ਖੁੱਲਾ ਕਰ ਦਈਏ, 5000 ਹੀ ਛੱਡ ਦਾਂਗੇ ਵੀਰ ਜੀ, 55,000 ਦੀ ਦੇ ਦਾਂਗੇ।
ਹਾਂਜੀ ਆ 55 ਦੀ,
ਹਾਂਜੀ, ਹਾਂ ਨਾ ਇਹ ਦਾਂਗੇ, ਛੋੜ ਕਰਾਂਗੇ ਉਹਦੇ ਵਿੱਚੋਂ।
55,000 ਦੀ ਆਣਾ ਹੀ।
ਠੀਕ ਆ।
ਹਾਂਜੀ,
ਲਓ ਵੀ ਇਹਦੇ ਚ ਦੋਸਤੋ ਛੋੜ ਛੱਪਾ ਹੀ ਰਹਿ ਗਿਆ, ਠੀਕ ਆ ਜੀ। ਮਾਨਤਾ ਨਹੀਂ ਹੋਊਗਾ 55 ਚੋਂ, ਪੂਰੀਆਂ ਲੈਸਾਂ ਲੁੱਸਾਂ ਕਰਕੇ ਜਿਹੜਾ 60,000 ਦੇ ਵਿੱਚੋਂ ਮਾਨਤਾਨ ਕਰਤਾ 5000, ਠੀਕ ਆ। ਸੋ ਬਹਿਰ ਬਾਕੀ ਤੁਸੀਂ ਰੰਗ ਪ੍ਰਿੰਟ ਵੇਖ ਲਓ, ਠੀਕ ਆ।
ਬਾਕੀ ਇਹ ਵੀਰ ਜੀ ਗੱਬਣ ਦਾ ਮੁੱਲ ਜੀ, ਕੱਲ ਨੂੰ ਨਾ ਆਵੇ ਕਿ ਆਪਾਂ ਫੇਰ ਵੀਡੀਓ 'ਚ ਪਾਈਏ, ਫੇਰ ਸੂਈ ਦਾ ਮੁੱਲ ਹੋਰ ਹੋਣਾ ਜੀ।
ਹੂੰ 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 ਹੂੰ
ਕੋਈ ਵੀਰ ਭਰਾ ਬਾਅਦ ਚ ਕਵੇ ਵੀ ਤੁਸੀਂ ਪਹਿਲਾਂ ਇੰਨਾ ਮੰਗਿਆ ਸੀ, ਹੁਣ ਆਹ ਮੰਗਦੇ ਜੇ, ਇਹ ਸਾਂਭ ਦੇ ਸਿਰ ਤੇ ਜੇ ਵੀਰ ਜੀ।
ਹੂੰ ਹੂੰ ਠੀਕ ਆ।
ਹਾਂਜੀ,
ਠੀਕ ਆ। ਲਓ ਦੋਸਤੋ, ਇਹ ਜਿਵੇਂ ਜਿਵੇਂ ਮੈਨੂੰ ਲੱਗਦਾ ਵੀ ਅੱਗੇ ਦਿਨ ਨੇੜੇ ਆਉਂਦੇ ਜਾਣਗੇ, ਕਰਮਾਂ ਵਾਲੀ ਇਹ ਵਧਣੀ ਆ।
ਵੀਰ ਜੀ ਵਧਣੀ ਵਧਣੀ, ਬੈਠਾ ਨਹੀਂ ਜਾਊਗਾ ਗਾਂ ਕੋਈ, ਇੰਨੀ ਚੰਗੀ ਤਿਆਰ ਹੋਊਗੀ ਥੱਲਿਓਂ।
ਬਿਲਕੁਲ ਬਿਲਕੁਲ। ਲਓ ਦੋਸਤੋ, ਜਰੂਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, 55,000 ਆ ਤੇ ਬਾਕੀ ਮੌਕੇ ਤੇ ਮਾਣ ਤਾਨ, ਠੀਕ ਆ ਜੀ।
ਹਾਂਜੀ
ਵਜਨ ਲੋਡ ਪੂਰਾ ਤੇ ਹਜੇ ਕਰਮਾਂ ਵਾਲੀ ਥੱਲੇ ਆਵਾਂ ਧਾਵਾਂ ਤੇ ਉਦੋਂ ਗੱਲ ਹੋਰ ਬਣ ਜਾਣੀ ਆ, ਠੀਕ ਆ।
ਹਾਂਜੀ, ਬਣੂਗੀ ਬਣੂਗੀ ਵੀਰ ਜੀ, ਬਹੁਤ ਬਣੂਗੀ। ਥਣ ਹੀ ਬੜਾ ਜ਼ਿਆਦਾ ਆਲੋਕਾਰ ਲੱਗਾ ਕਰਮਾਂ ਵਾਲੀ ਨੂੰ।
ਆ ਠੀਕ ਆ ਜੀ, ਠੀਕ ਆ।
ਹਾਂਜੀ
ਇੱਧਰ ਕਰਨ ਆ ਜਾਈਏ, ਇੱਕ ਤੀਜੇ ਨੰਬਰ ਤੇ ਆਪਣੇ ਕੋਲ ਆ ਬੈਠ ਖੜੀ ਹੈ।
ਇਹ ਵੀਰ ਜੀ ਗਿਰਲੈਂਡ ਦੇ ਵਿੱਚ ਕੋਈ ਵੀਰ ਕ੍ਰੋਸ ਲਾ ਲੇ, ਕੋਈ ਵੀਰ HF cross ਲਾ ਲੇ, ਤੇ ਜੋ ਸਾਹਮਣੇ ਹੀ ਆ।
ਅੱਛਾ, ਠੀਕ ਆ ਜੀ।
ਤੇ ਇਸ ਟਾਈਮ 6-7 ਦਿਨਾਂ ਦੀ ਸੂਈ ਆ ਤੇ 18 ਕਿਲੋ ਦੁੱਧ ਤਿਆਰ ਆ।
ਓਕੇ Okay okay.
ਹਾਂਜੀ ਹਾਂਜੀ, 6-7 ਦਿਨਾਂ ਦੀ ਸੂਈ ਥੱਲੇ 18 ਕਿਲੋ ਦੁੱਧ ਤਿਆਰ ਆ।
6-7 ਦਿਨਾਂ ਦੀ ਸੂਈ ਥੱਲੇ 18 ਲੀਟਰ। ਲਓ ਜੀ, 18 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਇਹ ਵੀ ਹੈ ਸੈਕੰਡ ਹੀ ਆ।
ਹਾਂਜੀ ਸਰ, ਨਹੀਂ ਉਹ ਤੇ ਘਰ ਵਾਲੇ ਦੇ ਪਹਿਲਾਂ ਆਂਦੇ, ਕੋਈ ਵੀਰ ਦੂਜਾ ਮੰਨ ਲੇ ਤੀਜਾ ਮੰਨ ਲੇ, ਪਰ ਥਣ ਚੱਡੇ ਵੱਲੋਂ ਵੇਖ ਕੇ ਪਹਿਲਾਂ ਹੀ ਲੱਗਦਾ ਜੀ।
ਪਹਿਲਾਂ ਹੀ ਲੱਗਦੀ ਉਹ।
ਠੀਕ ਆ, ਠੀਕ ਆ।
ਹਾਂਜੀ,
ਹੁਣ ਸਾਡੀ ਜਵਾਨ ਹੋ ਗਈ।
ਵਿਰਲ ਬੁਰਲ ਬੜੀ ਹੈ ਨਾ।
ਵਿਰਲਾਂ ਵਿਰਲਾਂ ਬਹੁਤ ਚੰਗੀਆਂ ਵੀਰ ਜੀ, ਚਵਾਈ ਦੀ ਬਹੁਤ ਜ਼ਿਆਦੀ ਖਰੀ ਆ ਕਰਮਾਂ ਵਾਲੀ।
ਆਹ ਦੇਖੋ ਜੀ, ਠੀਕ ਆ ਜੀ।
ਹਾਂਜੀ
ਸੋ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦੀ ਹੈ, ਠੀਕ ਆ ਜੀ।
ਹਾਂਜੀ
ਘੱਟੋ ਘੱਟ ਆਪਾਂ ਤੁਸੀਂ ਵੇਖੋਗੇ 8-8 7-7 ਇੰਚ ਥਣ ਹੀ ਆ, ਗੈਪ ਤੇ ਲੱਗਾ ਤੇ 8-7 ਕੁ ਦਿਨਾਂ ਦੀ ਸੂਈ 18 ਲੀਟਰ।
ਹਾਂਜੀ ਹਾਂਜੀ ਵੀਰ ਜੀ, 18 ਕਿਲੋ ਕੋਈ ਵੀਰ ਜਿਸ ਤਰ੍ਹਾਂ ਮਰਜ਼ੀ ਚਵਾਈ ਕਰਕੇ ਲੈ ਜੀ।
ਠੀਕ ਆ ਜੀ,
ਹਾਂਜੀ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਫਿਰ 17 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਠੀਕ ਆ।
ਹਾਂਜੀ, ਕਿਉਂਕਿ ਫਿਰ ਦੂਜੀ ਜਗ੍ਹਾ ਤੇ ਜਾ ਕੇ ਡੰਗਰ ਦਿਹਾੜੀ ਵੱਧ ਘੱਟ ਚੱਲ ਜਾਂਦਾ।
ਵੀ ਚਲੋ ਅੱਧੇ ਕਿਲੋ ਕਿਲੋ ਅੱਧੇ ਕਿਲੋ ਦਾ ਚੱਲ ਜਾਂਦਾ ਕੰਮ,
ਹਾਂਜੀ ਹਾਂਜੀ, ਬਸ
ਕਿਲੋ ਵੱਧ ਘੱਟ ਜਾਂਦਾ।
ਕਿਲੋ ਹੈ ਲੈ ਗਏ।
ਜਾਂ ਕੋਈ ਜ਼ਿਆਦਾ ਫਰਕ ਨਹੀਂ ਪਊ, ਜਿੰਨਾ ਆਪਾਂ ਕਿਹਾ ਓਨਾ ਹੀ ਉਹ।
ਇਹ 16 18 ਗਿੱਲੇ, 16 ਗਿੱਲੇ।
ਹਾਂਜੀ,
ਮਗਰ ਇਹਦੇ ਵੱਛੀ ਸੀਗੀ, ਵੱਛਾ।
ਨਹੀਂ ਵੱਛਾ ਵੀਰ ਜੀ, ਵੱਛਾ ਆ ਗਿਆ।
ਵੱਛਾ।
ਲਓ ਜੀ, ਆਹ ਡੱਬਾ ਵੱਛਾ, ਠੀਕ ਆ ਜੀ।
ਹਾਂਜੀ ਵੱਛਾ।
ਆਹ ਮੇਲ ਕਾਫ ਆ, ਚੰਗਾ ਪਲਿਆ ਪਲੀਤਾ ਵੱਛਾ ਆ ਹੈ।
ਹਾਂਜੀ, ਉਹ ਟੀਕੇ ਦਾ ਕਿਸੇ ਦਾ ਬੱਚਾ ਆ ਗਿਆ ਜੀ।
ਬੱਚਾ ਉਹਦਾ ਤੜਾ ਟੀਕੇ ਦਾ ਕੋਈ।
ਬਿਲਕੁਲ ਬਿਲਕੁਲ।
ਹਾਂਜੀ, ਲਓ ਵੀਰ ਜੀ,
ਲੈ ਕਰਨ ਖੋਲ ਲਾ ਵੀਰ, ਇਹਨੂੰ ਵੀ ਦਿਖਾ ਦਈਏ। ਲਓ ਦੋਸਤੋ, 8-7 ਦਿਨਾਂ ਦੀ ਸੂਈ ਤੇ ਦੁੱਧ 18 ਲੀਟਰ ਇਹਦੇ ਥੱਲੇ ਕਰਮਾਂ ਵਾਲੀ ਥੱਲੇ ਹਾਜ਼ਰ ਆ।
ਫੇਸ ਵਿਖਾ ਦਿਓ ਮਾੜਾ ਜਿਹਾ।
ਮੂੰਹ ਮੱਥੇ ਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ। ਗਰਲੈਂਡੋ ਦੇ ਵਿੱਚ ਦੋਸਤੋ ਕ੍ਰੋਸ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ।
ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਵੀਰ ਜੀ। ਹਾਂਜੀ,
ਅੱਛਾ ਕਰਨ, ਜਿਹੜੇ ਆ ਇਹ ਵਹਿੜਾਂ ਚੋਈਆਂ ਚਵਾਈਆਂ ਕਿੰਨੇ ਵਜੇ ਮਾਰਨਿੰਗ? ਹੁਣ 2 ਵਜੇ ਦਾ ਸਮਾਂ ਦੁਪਹਿਰ ਦਾ ਵੈਸੇ,
ਇਹ ਵੀਰ ਜੀ ਸਵੇਰੇ 5 ਵਜੇ ਦੀ ਚਵਾਈ ਜੇ ਆਪਣੀ।
ਮਾਰਨਿੰਗ 5 ਵਜੇ ਦੀ।
ਹਾਂਜੀ, ਮਾਰਨਿੰਗ 5 ਵਜੇ ਦੀ ਚਵਾਈ ਆ, 5 ਤੋਂ 5 ਚਵਾਈ ਜੇ ਆਪਣੀ।
ਠੀਕ ਆ ਜੀ।
ਹਾਂਜੀ, ਹੁਣ ਟਾਈਮ ਤੁਹਾਨੂੰ ਦੱਸ ਦਿੰਨੇ ਆ।
ਹੋ ਗਿਆ ਕੋਈ 1:30 2 ਵਜੇ ਦਾ,
ਇੱਕ, ਹਾਂਜੀ ਵੀਰ ਜੀ, 1:30 ਵਜੇ ਦਾ ਟਾਈਮ ਹੋ ਗਿਆ, ਵਿਖਾ ਦਿਓ ਵੀਰ ਨੂੰ।
1:30 ਵਜੇ ਦਾ। ਲਓ ਜੀ, ਤਾਂ ਦੋਸਤੋ 1:30 ਵਜੇ ਦਾ ਜਿਹੜਾ ਸਮਾਂ ਤੇ ਮਾਰਨਿੰਗ ਜਿਹੜੀ ਚਵਾਈ ਆ 5 ਵਜੇ ਦੀ ਚਵਾਈ ਆ ਇਸ ਵੈੜ ਦੀ, ਠੀਕ ਆ ਜੀ।
ਹਾਂਜੀ, 1:34 ਹੋ ਗਈ ਹੈ। ਹਾਂਜੀ ਹਾਂਜੀ ਵੀਰ ਜੀ,
ਸੋ ਇਹ ਆਪਾਂ ਨਾਲ ਦੀ ਨਾਲ ਹੀ ਤੁਹਾਨੂੰ ਪੁੱਛ ਕੇ ਦੱਸ ਦਿੱਤਾ, ਬਾਅਦ ਵਿੱਚ ਕੋਈ ਵੀਰ ਥੱਲੇ ਲੇਵੇ ਦੀ ਇੱਕ ਬਿਲਕੁਲ ਆਈਡੀਆ ਤੁਸੀਂ ਅੰਦਾਜ਼ਾ ਲਾ ਸਕਦੇ ਜੀ ਵੀ ਹੁਣ ਕਿੰਨਾ ਕੁ ਪਾਣੀ।
ਪਰਾਂ ਜਾ। ਬੈ ਫਿਕਸ ਆਰਡਰ ਦੀ ਵੀਰ ਜੀ, ਕੋਈ ਇਹ ਨਹੀਂ ਵੀ ਚੱਡਾ ਨਹੀਂ ਹੈਗਾ, ਬੜਾ ਫਿਕਸ ਆਰਡਰ ਆ।
ਹਾਂ
ਹਾਈਟ ਵੀ ਬਹੁਤ ਚੰਗੀ ਵੈੜ ਦੀ।
ਬਿਲਕੁਲ।
ਹਾਂਜੀ, ਹਾਈਟ ਵੇਲ ਬਹੁਤ ਆ, ਛੋਟੀ ਨਹੀਂ ਆ।
ਆ ਨਹੀਂ, ਕੱਦ ਵੱਡਾ ਆ, ਵੱਡੇ ਕੱਦ ਵਿੱਚ ਆ, ਵੇਲ ਬੂਲ ਚੰਗੀ ਆ।
ਹਾਂਜੀ, ਵੱਡਾ ਗਾ ਤੇ ਵੱਡੀ ਵੱਛੀ। ਹਾਂਜੀ
ਉਹ ਚੱਡੇ ਦੀ ਨਿੱਗਰ ਆ, ਪਰ ਦੁੱਧ ਨੂੰ ਬੜੀ ਹੈ।
ਠੀਕ ਆ। ਲਓ ਵੀ ਦੋਸਤੋ, ਆਹ ਸਪੇਸ ਵੰਡ ਆ, ਠੀਕ ਆ ਜੀ। ਇੱਕ ਵਾਰੀ ਤੁਸੀਂ ਬਿਲਕੁਲ ਲਾਗਿਓਂ ਚੈੱਕ ਕਰਾ ਤੁਹਾਨੂੰ ਕਰਾ ਦਿੰਨੇ ਆਪਾਂ। ਹੱਥੀ ਮੁੱਠੀ ਵਾਲਾ ਥਣ ਆ। ਸੋ ਵੰਡਾਂ ਵੁੰਡਾਂ ਚੰਗੀਆਂ, 18 ਕਿਲੋ ਤੇ ਚੱਲਣ ਡਈ ਆ।
ਬਾਕੀ ਨਾੜਾ ਨੂੜਾ ਬਹੁਤ ਚੱਡੇ ਦੇ, ਇਧਰੋਂ ਵਿਖਾ ਦਿਓ।
ਹਾਂ ਹਾਂ, ਨਿੱਗਰ ਚੱਡੇ ਦੀ ਹਨਾ।
ਵਿਖਾ ਦਿਓ। ਨਿੱਗਰ ਚੱਡੇ ਦੀ ਥੋੜੀ ਜੀ।
ਪੱਕੇ ਚੱਡੇ ਦੀ ਇਹ ਨਾਲੇ।
ਹਾਂ
ਨਾੜਾ ਨੂੜਾ ਬਹੁਤ ਚੰਗੀਆਂ ਕਰਮਾਂ ਵਾਲੀ ਦੇ।
ਹਾਂ,
ਚਲੋ ਭੱਜ ਭੱਜ।
ਠੀਕ ਆ। ਇਹਦਾ ਕਰਨ ਫਿਰ ਕੀ ਲੈਣ ਦੇਣ ਵੀਰ ਕਰਦਾ ਪਿਆ?
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰਨਾ ਵਾ, ਕੋਈ 70 ਨਹੀਂ ਹੈ, ਕੋਈ 65 ਨਹੀਂ ਹੈ, 60,000 ਚ ਛੋੜ ਕਰ ਦਾਂਗੇ, 500 ਰੁਪਿਆ ਛੋੜ ਕਰ ਦਾਂਗੇ ਵੀਰ ਜੀ 60 ਤੋਂ।
ਹਾਂ ਨਾਲ ਆ ਕਰੀਏ। ਹਾਂ, 60 ਚੋਂ। ਠੀਕ ਆ, ਹਾਂ ਨਾ।
ਕੋਈ ਜ਼ਿਆਦਾ ਮੁੱਲ ਨਹੀਂ ਜੇ, ਹਾਂ ਨਾ ਵਾਲਾ ਹੀ ਛੋੜ ਛੱਪਾ ਕਰ ਦਾਂਗੇ ਕੋਈ 150 ਹੋਰ ਕਿਸੇ ਵੀਰ ਨੂੰ,
ਠੀਕ ਆ ਜੀ।
ਨਵੀਂ ਵਹਿੜ ਆ।
ਹਾਂ ਹਾਂ ਹਾਂ
ਜ਼ਿਆਦਾ ਨਹੀਂ ਹੋਣਾ। ਬਾਕੀ ਦੁੱਧ ਕੋਈ ਸੇਵਾ ਵਾਲਾ ਹੋਵੇ ਵੀਰ ਤੇ ਵਧਣੀ ਵਧਣੀ ਹੈ ਜੇ ਕਰਮ ਵਾਲੀ।
20 ਕਿਲੋ ਦੁੱਧ ਬਣਾ ਦੂਗੀ ਇਹ ਸੇਵਾ
ਹੂੰ।
ਹਾਂਜੀ,
ਕਰੂਗੀ।
ਲਓ ਦੋਸਤੋ, 59,500 ਦੀ ਅੱਜ ਮਿਲ ਜੂ ਤੁਹਾਨੂੰ, 500 ਰੁਪਇਆ ਲੈਸ ਆ 60,000 ਦੇ ਵਿੱਚੋਂ। ਪੂਰੀ ਵੱਡੀ ਆ, ਪੂਰੀ ਰਾਜੀ ਆ, ਪੂਰੀ ਨਿੱਗਰ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਕੋਈ ਛੋਟੀ ਨਹੀਂ, ਵੱਡੀ ਵੈੜ ਪੂਰੀ ਹੈ।
ਪੂਰੀ ਪੱਥਰ ਵਰਗੀ ਮਜ਼ਬੂਤ ਆ ਕਰਮਾਂ ਦੀ, ਠੀਕ ਆ ਜੀ।
ਹਾਂਜੀ
ਸੋ ਬਿਲਕੁਲ ਉੱਪਰੋਂ ਬਿਲਕੁਲ ਫਲੈਟ, ਰੀੜ੍ਹ ਦੀ ਹੱਡੀ ਤੋਂ ਪੂਰੀ ਉੱਪਰੋਂ ਸਟੇਟ ਆ, ਫਲੈਟ ਆ ਤੇ ਸੋਹਣੀ ਹਾਈਟ ਲੈਂਥ ਦੇ ਵਿੱਚ ਆ। ਸੋ ਕ੍ਰਾਸ ਪਣ ਇਹ ਬੜਾ ਰੱਖਦੀਆਂ ਨੇ, ਠੀਕ ਆ ਜੀ।
ਰੋਜ਼ ਪੰਨ ਜੀ ਗਰਮੀ ਗਰਮੀ ਵਾਲੀ।
ਸਿਆਲ ਦੇ ਵਿੱਚ ਵੀ ਵਾਧੇ ਬੰਦੀ ਆ, ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਦੇ ਵਿੱਚ ਵੀ ਵਾਧੇ ਬੰਦੀ।
ਹਾਂਜੀ, ਗਰਮੀ 'ਚ ਵੀ ਵਾਧੇ ਬੰਦੀ ਵੀਰ ਜੀ।
ਠੀਕ ਆ ਜੀ। ਤੇ ਇੱਕ ਕਰਨ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਨੰਬਰ ਵੀਰ ਜੀ ਇੱਕ ਹੈਗਾ 78140 21780, ਦੂਜਾ 8288855090।
ਠੀਕ ਆ ਜੀ,
ਹਾਂਜੀ, ਦੋਵੇਂ ਨੰਬਰ ਆ, ਦੋਵਾਂ ਤੇ WhatsApp ਚੱਲਦਾ ਜੀ।
ਠੀਕ ਆ ਜੀ।
ਹਾਂਜੀ ਵੀਰ ਜੀ, ਬਸ ਜੇ ਕੋਈ ਵੀ ਵੀਰ ਆਵੇ ਆਪਣੀ ਦੋ ਟਾਈਮ ਚਵਾਈ ਕਰੇ, ਤਸੱਲੀ ਕਰੇ, ਬਾਕੀ ਕੋਈ ਵਾਧ ਘਾਟ ਨਹੀਂ ਹੋਊਗੀ ਥਣਾਂ 'ਚ, ਉਹ ਆਪਾਂ ਬੈਠੇ ਆ।
ਹੋਰ ਕੋਈ ਗੱਲਬਾਤ ਵੀਰੇ? ਬਿਲਕੁਲ, ਮਤਲਬ ਕਿ ਜੋ ਆਪਾਂ ਕਹਿ ਦਿੱਤਾ ਵੀ ਸਾਫ ਸੁਥਰਾ ਅੱਖਾਂ ਮੀਚ ਕੇ ਵੀ ਆਉਂਦੇ ਨੂੰ ਕੋਈ ਸੌਦਾ ਕਰ ਲੇ ਵੀਰ।
ਹਾਂਜੀ ਹਾਂਜੀ, ਜੋ ਕਹਿਤਾ ਉਹੋ ਹੀ ਨਿਕਲੂਗਾ। ਇਹ ਨਹੀਂ ਹੋਊਗਾ ਵੀ ਕੋਈ ਵੀਰ ਸੌਦਾ ਕਰਕੇ ਆ ਕੇ ਚੋਵੇ, ਕਿਸੇ ਦਾ ਥਣ ਘਟ ਗਿਆ, ਕੋਈ ਦਾ ਭੂਰ ਮਾਰਦਾ ਵਾ, ਉਹ ਗੱਲ ਨਹੀਂ ਹੈਗੀ।
ਆ ਬਸ ਬਸ ਬਸ।
ਜਿਹੜੀ ਆਪਾਂ ਗੱਲ ਕਹਿਤੀ ਉਹੋ ਹੀ ਨਿਕਲੂਗੀ।
ਲਓ ਵੀ
ਹਾਂਜੀ, ਚਵਾਈਆਂ ਦੀਆਂ ਬਿਲਕੁਲ ਪਾਸ ਆ।
ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।